ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੱਡੀ ਪੰਜ ਗਰਾਈ, ਪੰਜ ਗਰਾਈ ਕਲਾਂ ਖੁਰਦ, ਮੰਨ ਲਓ ਵੀ ਆਪਣੇ ਆਮ ਹੀ ਦੋ ਦੋ ਪਿੰਡ ਆ, ਤੇ ਵੱਡੀ ਪੰਜ ਗਰਾਈ ਦੇ ਵਿੱਚੋਂ ਤੁਹਾਨੂੰ ਤਿੰਨ ਚਾਰ ਜਾਨਵਰਾਂ ਦੀ ਵੀਡੀਓ ਵਿਖਾਵਾਂਗੇ। ਘਰੇ ਹੀ ਸ਼ੌਂਕ ਆ, ਮੈਂ ਕੈਮਰਾ ਇਸ ਕਰਕੇ ਮਾਰਿਆ ਸੀ ਬਾਈ ਨੂੰ ਬਹੁਤ, ਮੰਨ ਲਓ ਵੀ ਆਪਣੇ ਪੰਜਾਬ ਦੀ ਆਨ ਤੇ ਸ਼ਾਨ ਨੀਲੀ ਰਾਵੀ ਦੇ ਨਾਲ ਵੀ, ਤੇ ਚੰਗੀਆਂ ਝੋਟੀਆਂ ਮੋਹਰਾ ਦੀਆਂ ਵੀ ਆ। ਆਹ ਦੇਖੋ ਖੜੀ, ਇਹ ਵੀ ਮੈਂ ਮੰਨ ਲਓ ਦੁੱਧੋਂ ਡਰਾਈ ਆ ਸੱਜਣੋ। ਬਾਕੀ ਸਾਰੀ ਗੱਲਬਾਤ ਆਪਾਂ ਵੀਰ ਤੋਂ ਲਵਾਂਗੇ। ਪ੍ਰੋਪਰ ਰਿਕਾਰਡ ਸਮੇਤ ਪਸ਼ੂ ਵੀਰ ਦੇ ਕੋਲੇ ਘਰੇ ਰੱਖੇ ਹੋਏ ਆ। ਇਹਨਾਂ ਚੋਂ ਦੋ ਇਹ ਜਾਨਵਰ ਤੇ ਇੱਕ ਤੁਹਾਨੂੰ ਮੋਹਰਾ ਦਾ ਟੌਪ ਦਾ ਚੰਗੇ ਰਿਕਾਰਡ ਵਾਲਾ ਮਾਲੀ ਵੀ ਇਸ ਘਰੋਂ ਵਿਖਾਵਾਂਗੇ। ਤੇ ਆਹ ਵੇਖੋ, ਮੈਂ ਜੇ ਕਹਿ ਦਈਏ ਨਾ ਵੀ ਰੇਲ ਗੱਡੀ ਦੇ ਡੱਬੇ ਜਿੱਡੀ, ਤਾਂ ਕੋਈ ਹੱਥ ਕਥਨੀ ਨਹੀਂ। ਦੁੱਧੋਂ ਇਹ ਵੀ ਡਰਾਈ ਆ, ਕਿੰਨਾ ਸਮਾਂ ਬਾਕੀ ਆ, ਉਹ ਸਾਰੀਆਂ ਗੱਲਾਂ ਬਾਤਾਂ ਕਰ ਲੈਨੇ ਆ ਭਰਾ ਨਾਲ, ਤੇ ਜਿਹੜੀ ਆ ਗਈ ਪਸੰਦ ਆ, ਆ ਕੇ ਵੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜੁੜਿਓ ਐਂਡ ਤੱਕ, ਤੇ ਅੱਗੇ ਫਿਰ ਆਪਾਂ ਮਾਲੀ ਦੇ ਵੀ ਕਰਾਉਣੇ ਆ ਦਰਸ਼ਨ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਤੁਹਾਡਾ ਵੀ ਬਾਈ ਵਧੀਆ ਜੀ, ਤੁਹਾਡਾ ਵੀ ਬਹੁਤ ਧੰਨ ਹਾਂਜੀ ਤੁਹਾਡਾ ਵੀ ਬਹੁਤ ਧੰਨਵਾਦ ਇੱਥੇ ਆਉਣ ਤੇ ਜੀ।
ਹੋਰ ਸੁਣਾ ਮੇਰਾ ਭਰਾ? ਚੜ੍ਹਦੀ ਕਲਾ। ਧੰਨਵਾਦ ਤੇਰਾ ਵੀ ਵੀਰੇ, ਤੂੰ ਯਾਦ ਕੀਤਾ ਹਨਾ।
ਹੂੰ ਕੁਲਦੀਪ ਸਿੰਘ ਹੈ ਜੀ।
ਨਾ ਮੇਰੇ ਵੀਰ ਦਾ? ਮੇਰਾ ਸਰਨਾਮਾ ਹੀ ਆ ਕੁਲਦੀਪ ਸਿੰਘ, ਤੇ ਸਨ ਆਫ ਵੀਰੇ ਸਰਦਾਰ ਹਰਜਿੰਦਰ ਸਿੰਘ ਆ ਗਿਆ ਹੈ।
ਹਾਂ ਹਾਂ ਹਰਜਿੰਦਰ ਸਿੰਘ ਜੀ, ਪਿੰਡ ਪੰਜ ਗਰਾਈ ਕਲਾਂ।
ਪਿੰਡ ਪੰਜ ਗਰਾਈ ਵੱਡੀ, ਜਦੋਂ ਜ਼ਿਲ੍ਹਾ ਫਰੀਦਕੋਟ ਆ ਗਿਆ।
ਹਾਂਜੀ, ਵੱਡੀ, ਜ਼ਿਲ੍ਹਾ ਫਰੀਦਕੋਟ ਜੀ।
ਤੇ ਜਦੋਂ ਆਪਾਂ ਕੋਟਕਪੂਰੇ ਤੋਂ ਹਨਾ ਜਾਂਦੇ ਆ ਬਾਘੇ ਪੁਰਾਣੇ ਨੂੰ, ਮੋਗਾ ਰੋਡ ਜਾਂਦੇ ਆ, ਪਹਿਲਾ ਪਿੰਡ ਉੱਤੇ ਵੱਡੇ ਰੋਡ ਤੇ ਆ ਜਾਂਦਾ ਪੰਜ ਗਰਾਈ ਹਨਾ।
ਮੋਗਾ ਰੋਡ ਜਾਂਦੇ ਆ, ਹਾਂ ਪਹਿਲਾ ਪਿੰਡ ਹੀ ਹੈ ਜੀ। ਹੂੰ ਹੂੰ ਚੁਰਾਸੀ ਦੋ ਪਝੱਤਰ ਜ਼ੀਰੋ ਅਠਾਨਵੇਂ ਸੰਤਾਲੀ।
ਨੰਬਰ ਮੇਰੇ ਵੀਰ ਦਾ? ਓਕੇ, ਵੈਸੇ ਤਾਂ ਆਪਾਂ ਸਕਰੀਨ ਤੇ ਵੀ ਚਲਾਵਾਂਗੇ ਹਨਾ।
ਹੂੰ
ਤੇ ਤੈਨੂੰ ਸ਼ੌਂਕ ਆ ਹਨਾ, ਪ੍ਰਮਾਤਮਾ ਦੀ ਬੜੀ ਕਿਰਪਾ ਵਾ ਘਰ ਘਰੇ ਹਨਾ, ਬੜੀ ਕਿਰਪਾ, ਸਾਰਾ ਕੁਝ ਮਹਾਰਾਜ ਨੇ ਖੁੱਲੇ ਗੱਫੇ ਬਖਸ਼ੇ ਆ ਹਨਾ, ਉਹਦਾ ਵੀ ਧੰਨਵਾਦ ਆ ਦੇਣ ਵਾਲੇ ਦਾ ਵੱਡਾ।
ਹਾਂਜੀ, ਬਹੁਤ ਕਿਰਪਾ। ਹੂੰ ਬਖਸ਼ੇ। ਹੂੰ ਸਹੀ ਸਹੀ ਗੱਲ ਹੈ।
ਤੇ ਬਾਹਰ ਨੂੰ ਭੱਜੇ ਜਾਂਦੇ ਲੋਕ ਹਨਾ, ਆਪਾਂ ਨੂੰ ਸ਼ੌਂਕ ਪਸ਼ੂਆਂ ਦਾ ਫਿਰ ਵੀ ਵੀ ਚੰਗੇ ਪਸ਼ੂ ਸਾਂਭੇ ਆਪਾਂ ਘਰੇ ਹਨਾ।
ਹਾਂਜੀ ਹਾਂ। ਹੂੰ ਹੂੰ ਸਮਝ।
ਤੇ ਆਹ ਝੋਟੀ ਆਪਣੇ ਮੰਨ ਕੇ ਚੱਲੀਏ ਵੀ ਇਹਦਾ ਕੀ ਲੇਖਾ ਜੋਖਾ?
ਇਹ ਹੁਣ ਤੀਜੇ ਸੂਏ ਸੂਣਾ ਜੀ ਇਹਨੇ, ਛੇ ਮਹੀਨਿਆਂ ਦੀ ਗੱਭਣ।
ਓਕੇ, ਤੀਜਾ, ਠੀਕ ਆ।
ਪਹਿਲਾਂ ਮੈਂ ਜਦਾਈ ਕਰ ਗਿਆ ਵੀ ਆਪਾਂ ਟੀਕੇ ਤੇ ਗੱਭਣ ਕਰਨੀ, ਕਿਉਂਕਿ ਆਪਣੇ ਬਲਜਿੰਦਰ ਵੜੈਂਗ ਆਉਂਦਾ ਭਰਾ ਆਪਣਾ, ਤਿੰਨ ਚਾਰ ਸਾਲ ਹੋ ਗਏ ਜੁੜਿਆਂ ਨੂੰ।
ਹਾਂ ਹਾਂ, ਭਰਾ ਵਾ, ਠੀਕ ਆ।
ਮੈਂ ਕਿਹਾ ਯਾਰ ਟੀਕੇ ਇਹ ਰਹਿੰਦੀ ਝੋਟੇ ਤੇ।
ਓਕੇ,
ਹੁਣ ਮੰਨ ਲਾ ਫਿਰ ਜਦੋਂ ਨਾ ਹੀ ਇਹ ਰਹੀ, ਇਹਦੇ ਨੂਰ ਦਾ ਭਰਾਇਆ, ਕੰਡੇ ਵਾਲੇ ਦਾ ਭਰਾਇਆ। ਹੁਣ ਮੈਂ ਤੈਨੂੰ ਟੀਕੇ ਵਿਖਾ ਦੇਣਾ, ਮੈਂ ਕਹਿ ਦੂੰਗਾ ਵੀ ਇਹ ਕੰਡੇ ਵਾਲੇ ਤੋਂ ਜਾਂ ਨੂਰ ਤੋਂ ਆ, ਮੇਰੇ ਕੋਲੇ ਟੀਕੇ
ਆ ਸਾਰੇ ਐ ਰਿਕਾਰਡ ਸਮੇਤ ਵੀ ਰੱਖੀ ਬੈਠਾ ਹਨਾ।
ਸਟਾਰ ਹੈ।
ਹਾਂ
ਤੇ ਆਵੇ ਜਿਵੇਂ ਮੰਨ ਲਾ ਵੀ ਆਹ ਤੈਨੂੰ ਮੈਂ ਵਿਖਾਉਣਾ ਨੂਰ ਦਾ ਜਾਂ ਸਟਾਰ ਦਾ, ਮੈਂ ਕਹਿਦਾ ਸਟਾਰ ਤੋਂ ਗੱਭਣ ਨਹੀਂ ਰਹੀ, ਇਹ ਆਪਣੇ ਵਾਲੇ ਝੋਟੇ ਤੋਂ ਗੱਭਣ।
ਹਾਂ, ਪਰ ਨਹੀਂ ਇਹ ਮਾਲੀ ਤੋਂ ਰਹੀ ਫਿਰ।
ਕਰਾਉਣੀ ਪਈ ਮਜਬੂਰੀ 'ਚ, ਕਿਉਂਕਿ ਨੀਲੀ ਰਾਵੀ ਦਾ ਝੋਟਾ ਨਹੀਂ।
ਕਿਆ ਬਾਤ। ਹਾਂ, ਜਦੋਂ ਜਦੋਂ ਰਹੀ ਨਾ।
ਹੁਣ ਮੈਂ ਫਿਰ ਵੇਖਿਆ ਡੋਲਚੀ ਵਾਲਿਆਂ ਦੇ, ਉਹ ਭਲਾ ਫੀਸ ਦੇ ਕੇ ਵੀ ਯਾਰ ਉਹਨਾਂ ਦੀ ਭਰਾ ਲਿਆਵੇ, ਪਰ ਸਾਡੇ ਏਰੀਏ 'ਚ ਹੈ ਨਹੀਂ ਨੇੜੇ ਤੇੜੇ।
ਠੀਕ, ਹਾਂ, ਆਪਣੇ ਨੇੜੇ ਹੈ ਨਹੀਂ ਸੀ,
ਇਹ ਮੈਂ ਬਹੁਤ ਜ਼ੋਰ ਲਾਇਆ ਵੀ ਟੀਕੇ ਤੇ ਹੀ ਗੱਭਣ ਕਰਨੀ ਆ, ਪਰ ਨਹੀਂ ਰਹੀ ਇਹ।
ਨਹੀਂ ਰਹੀ ਤੇ ਮਾਲੀ ਤੋਂ ਰਹਿ ਗਈ।
ਐਵੇਂ ਮੈਂ ਹਾਂ ਵੀ ਐਵੇਂ ਝੂਠ ਮਾਰਨਾ ਕੋਈ ਫਾਇਦਾ ਨਹੀਂ, ਮੁੜ ਕੇ ਅਗਲਾ ਨੀਲੀ ਰਾਵੀ ਦਾ ਬੱਚਾ ਦੇ ਜੇ, ਅਗਲਾ ਕਹੇ ਯਾਰ ਇਹ ਟੀਕੇ ਦੀ ਹੈ, ਤੇ ਜੇ ਕਾਲਾ ਦੇ ਜੇ ਫਿਰ ਬੰਦਾ ਝੂਠਾ।
ਹਾਂ, ਜੇ ਆਪਾਂ ਹੀ ਇਹਦੇ ਨਾਲ ਧੋਖਾ ਕਰਨ ਲੱਗ ਗਏ, ਆਪਣੀ ਤਾਂ ਇਹ ਆਪਦੀ ਬਰੀਡ ਆ, ਆਪਣੇ ਪੰਜਾਬ ਦੀ ਸ਼ਾਨ ਆ,
ਹਾਂ ਹਾਂ, ਪਰ ਮੈਂ ਚਾਹੁੰਦਾ ਨਹੀਂ ਸੀ ਕਰਨਾ ਵੀ ਮੋਹਰਾ ਤੋਂ ਬਣਾਉਣਾ, ਪਰ ਮਜਬੂਰੀ 'ਚ ਬਣਾਉਣੀ ਪਈ, ਕਿਉਂਕਿ ਇਹ ਲੇਟ ਹੋ ਗਈ, ਲੇਟ ਹੋ ਗਈ ਜਦੋਂ ਫਿਰ ਗੱਭਣ ਹੋਈ ਡਰਾਈ ਤਾਈਆਂ ਹੋ ਗਈ ਛੇਤੀ, ਨਹੀਂ ਤਾਂ ਅੱਗੇ ਸੱਤਾਂ ਮਹੀਨਿਆਂ 'ਚ ਇਹਨੇ ਦੋਵੇਂ ਸੂਏ ਅੱਗੇ ਕੱਟੇ ਹੀ ਦਿੱਤੇ ਨੀਲੀ ਰਾਵੀ ਦੇ।
ਮਜਬੂਰੀ 'ਚ ਭਰਾਉਣੀ ਪੈ ਗਈ ਜਿਆਦੇ ਡਰਾਈ ਤਾਂਿਓ ਛੇਤੀ। ਠੀਕ ਆ।
ਉਦੋਂ ਮੇਰੇ ਕੋਲੇ ਝੋਟਾ ਸੀ।
ਤੇ ਦੁੱਧ ਮੇਰਾ ਵੀਰ ਇਹਦੇ ਥੱਲਿਓ ਕਿ
ਦੁੱਧ ਬਈ ਇਹਦੇ ਥੱਲੇ ਆਪਾਂ ਸੋਲਾਂ ਲੀਟਰ ਚ ਹੋਇਆ।
ਸੋਲਾਂ ਦੁੱਧ ਚੋਇਆ, ਸਾਂਭ ਬਹੁਤ ਆ ਤੇਰੀ, ਹੈ ਨਾ?
ਹਾਂ,
ਵਾਕਈ।
ਸਾਰ ਪਸਾਈ ਲੈ ਜੂਗਾ, ਪਾਉਣਾ ਵੀ ਦੋ ਵਜੇ ਹੀ ਇੱਕ ਟਾਈਮ।
ਠੀਕ ਆ। ਚਾਰ ਪਾਉਣਾ, ਪਾਉਣਾ ਵੀ ਦੋ ਵਜੇ ਇੱਕੇ ਟਾਈਮ ਹੀ।
ਹਾਂ ਹਾਂ, ਤੇ ਮਿਨਰਲ ਮਿਕਸਚਰ ਹਰ ਵਕਤ
ਮਿਨਰ ਮਕਚਰ ਹਰ ਟਾਈਮ ਪਾਉਣਾ ਹੀ ਪਾਉਣਾ,
ਬਲਜਿੰਦਰ ਨੇ ਦੇਣਾ। ਹਾਂ ਵੀ ਉਹ ਇਕੱਠਾ ਕਿਸੇ ਨੂੰ ਮਾੜਾ ਨਿੱਕੀਆਂ ਮੋਟੀਆਂ ਨੂੰ ਸਭ ਨੂੰ ਦੇਣਾ ਦਾਣਾ।
ਸਾਰੀਆਂ ਨੂੰ ਪਾਉਣਾ ਹੀ ਪਾਉਣਾ। ਚਾਰ ਚੀ ਮਿਕਸ ਕਰ ਦਿੰਦੇ ਹੋਣੇ।
ਹਾਂ, ਇਹ ਚਾਰ ਜੀ ਬਸ ਹੁਣ ਦੋ ਵਜੇ ਪਾ ਦਿੰਦੇ ਆ, ਕੱਲ ਨੂੰ ਦੋ ਵਜੇ ਪਾਉਣੇ
ਠੀਕ ਆ। ਕੱਲ ਨੂੰ ਦੋ ਵਜੇ ਪਾਉਣੇ ਆ, ਨਹੀਂ ਗੇੜੇ ਨਾਲ ਟੋਕਰਾ ਚੱਕ ਲਓ।
ਨੋ।
ਠੀਕ ਆ। ਸੋਲਾਂ ਦੁੱਧ ਦਿੱਤਾ, ਹੁਣ ਛੇ ਮਹੀਨਿਆਂ ਦੀ ਗੱਭਣ, ਸੱਤਵਾਂ ਲੱਗਾ ਤੇ ਥਣਾ ਥੁਣਾ ਲੋ ਐਨ ਓਕੇ, ਗਾਰੰਟੀ ਵਾਲੀ।
ਹਾਂ, ਸੱਤ ਮਲ ਬੜਾ ਵਧੀਆ। ਹਾਂ, ਬਦਾਮ ਵਰਗਾ ਖਾਣਾ ਇਹਦਾ।
ਠੀਕ ਆ। ਕੋਈ ਜਿਵੇਂ ਅਗਲਾ ਸੋਚਦਾ ਵੀ ਕੱਚੀ ਵੇਚਦੇ, ਭਾਰ ਭੂਰ ਦਾ ਤਾਂ ਨਹੀਂ ਕੋਈ ਚੱਕਰ?
ਨਾ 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 ਨਾ, ਇਹ ਤਾਂ ਮੈਂ ਨਾ ਮੂਵੀ ਬਣਾਉਣ ਆਇਆ ਕਰਕੇ ਵਿਖਾ ਦੀਆਂ, ਨਹੀਂ ਤਾਂ ਇਹ ਹਾੜ ਤੇ ਸੁਣੀਆਂ ਬਹੁਤ ਰੁੱਤ ਚੰਗੀ ਆਉਣੀ।
ਬਹੁਤ ਰੁੱਤ ਚ ਜੇ ਹੁਣ ਕੋਈ ਭੈਣ ਭਰਾ ਜੇ ਆਪਣੇ ਨਾਲ ਸੰਪਰਕ ਕਰੂਗਾ, ਫਿਰ ਆਪਾਂ ਮੰਨ ਲਓ ਵੀ ਦੇ ਦਿਆਂਗੇ, ਹਨਾ?
ਅੱਗੇ ਮੈਂ ਇਹਦੀ ਭੈਣ ਵੇਚੀ ਆ ਪੁਲਿਸ ਲੱਗੀ।
ਜੇ ਕੋਈ ਆਪਣੇ ਰੇਟ ਦੀ ਤਹਿ ਬਹਿਗੀ, ਹਨਾ, ਤੇ ਨਹੀਂ ਤਾਂ ਫਿਰ ਤਿਆਰ ਹੋਈਆਂ ਵੇਖਾਂਗੇ ਗਾਂ।
ਹਾਂ, ਜੇ ਬਈ ਅਗਲਾ ਹਾਂ ਫੇਰ ਤਾਂ ਗਾਂਹ ਰੁੱਤ ਹੁਣ ਤਿੰਨ ਮਹੀਨੇ ਰਹਿ ਗਏ ਯਾਰ ਹਾੜ। ਇਹ ਤਾਂ ਤੂੰ ਆਉਣੇ ਕਰਕੇ ਮੈਂ ਵਿਖਾ ਦਿਆਂ ਯਾਰ, ਤੇ ਨਹੀਂ ਵੀ ਮੈਂ ਕਿਹਾ ਚੱਲ।
ਓਕੇ ਓਕੇ, ਨਹੀਂ ਠੀਕ ਆ, ਧੰਨਵਾਦ। ਤੇ ਆ ਆ ਮੈਂ ਆਪਣੀ ਦਾ ਕੀ ਹਿਸਾਬ ਕਿਤਾਬ ਆ?
ਇਹ ਤੀਜੇ ਸੂਏ ਆ, ਇਹ ਚੌਥੇ ਆ।
ਹਾਂ, ਇਹ ਚੌਥੇ ਆ, ਕਹਿਣ ਨੂੰ ਤਾਂ ਭਾਵੇਂ ਦੂਜੇ ਵੀ ਕਹਿ ਦਈਏ, ਤੀਜੇ ਕਹਿ ਦਈਏ, ਹਨਾ?
ਹਾਂ ਹਾਂ ਹਾਂ, ਪਰ ਆਪਾਂ ਨਹੀਂ, ਪਰ ਇਹ ਪਿਛਲੀ ਵਾਰ ਨਾ ਸਮਰਾਟ ਮਗਰੀਆਂ ਤੋਂ ਗੱਭਣ ਸੀਗੀ ਤੇ ਇਹਦਾ ਬੱਚੇ
ਠੀਕ ਆ। ਇਹ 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 ਰਵਾ ਕਿਹੜਾ, ਜਿਵੇਂ ਤੂੰ ਦੱਸਦਾ ਰਾੜਾ ਸਾਹਿਬ ਵਾਲੇ?
ਇਹ ਚਾਚੇ ਕੇ ਸੀ ਯਾਰ ਇੱਥੇ ਮੱਝ, ਉਹ ਗਾਂ ਦੀ ਗਾਂ ਇਹਦੇ ਆਈ ਸੀ ਰਾੜਾ ਸਾਹਿਬ ਤੇ ਉਹਨਾਂ ਦੇ ਗਾਂ ਕੱਟੀਆਂ ਸੀ, ਇਹ ਮੈਂ ਲੈ ਲਈ ਪਿੱਛੇ ਦੇ ਦੋ ਤਿੰਨ ਸਾਲ ਹੋ ਗਏ ਇਹ ਲਈ ਨੂੰ।
ਓਕੇ, ਠੀਕ ਆ, ਹਾਂ
ਤੇ ਚੱਲ ਆਪਾਂ ਗੱਭਣ ਕਰਾ ਲਈ, ਮੇਰੇ ਕੋਲੇ ਦੂਜੇ ਸੂਏ ਸੂਣਾ ਹੁਣ ਮੇਰੇ ਕੋਲੇ ਇਹਨੇ ਦੋ ਸੂਏ ਉਹਨਾਂ ਕੋਲੇ ਸੂਣੀ ਆ।
ਠੀਕ ਆ, ਉਹਨਾਂ ਕੋਲੇ ਸੂਈ ਆ।
ਹਾਂ,
ਹੁਣ ਇਹ ਕਿੰਨੇ ਚਿਰ ਦੀ ਗੱਭਣ ਆ ਸ਼ਾ?
ਇਹਨੂੰ ਵੀ ਛੇ ਪੂਰੇ ਹੋ ਗਏ, ਸੱਤਵਾਂ ਲੱਗ ਗਿਆ।
ਅੱਛਾ, ਤੇ ਇਹ ਵੀ ਆਪਣੇ ਵਾਲੇ ਤੋਂ ਹੀ ਗੱਭਣ ਆ ਫਿਰ?
ਹਾਂ, ਇਹ ਹੁਣ ਉਹਦੇ ਤੋਂ ਪਹਿਲਾਂ ਇਹਦੀ ਸਮਰਾਟ ਉਹਦੀ ਸਮਾਰਟ ਮਗਰੀਆਂ ਦੀ ਕੱਟੀ ਗੁਜ਼ਰ ਗਈ ਯਾਰ, ਤੇ ਇਹ ਮਿਲਦੀ ਸੀ ਬੱਚੇ ਤੇ, ਤੇ ਅਸੀਂ ਟੀਕਾ ਵਰਤਦੇ ਨਹੀਂ।
ਓਕੇ, ਅੱਛਾ, ਠੀਕ ਆ,
ਫਿਰ ਇਹ ਛੇ ਸੱਤ ਕਿਲੋ ਦੁੱਧ, ਮੈਂ ਕਿਹਾ ਚਲੋ ਯਾਰ ਛੱਡੋ ਪਰੇ ਹੁਣ ਇਹ, ਕਿਉਂਕਿ ਲਾਉਂਦੀ ਬਾਹਲੇ ਟਾਈਮ ਬਾਅਦ ਸੀਗੀ।
ਵੀ ਬੈਠੇ ਰਹਿਣਾ ਪੈਂਦਾ ਸੀ।
ਹਾਂ, ਕਿਉਂਕਿ ਇਹ ਬੱਚੇ ਦਾ ਬਾਹਲਾ ਕਰਦੀ ਹੈ।
ਤੇ ਦੁੱਧ ਇਹ ਕਿੰਨਾ ਕੁ ਪਾਉਂਦੀ ਆ ਫਿਰ?
ਇਹ ਵੀ ਸੋਲਾਂ ਲੀਟਰ ਹੀ ਕੱਢਦੀ।
ਸੋਲਾਂ ਹੀ ਕੱਢਦੀ ਆ। ਵੇਖਣ ਨੂੰ ਤਾਂ ਵੀਹ ਵੀ ਕਹਿ ਦਈਏ ਤਾਂ ਕੋਈ ਸ਼ੱਕ ਨਹੀਂ, ਹਨਾ?
ਜਿਹੜਾ ਮੈਂ ਚੋਇਆ ਬਿਨਾ ਫੀਡ ਫੂਡ ਨਹੀਂ ਨਾ ਅਸੀਂ ਵਰਤਦੇ, ਅਸੀਂ ਘਰ ਦਾ ਦਾਣਾ ਹੀ ਵਰਤਦੇ।
ਅੱਛਾ, ਤੇ ਫਿਰ ਝੋਟੀ ਆਪਣੀ ਨੀਲੀ ਦੀ ਵੀ ਵੀਹ ਨੂੰ ਹੱਥ ਪਾਊਗੀ ਜੇ ਚੰਗਾ ਦਾਣਾ ਪਵੇ, ਹਨਾ?
ਹਾਂ,
ਓਕੇ, ਕਿਆ ਬਾਤ ਆ ਸੱਜਣੋ। ਮੈਂ ਦੀ ਜੇ ਕਹਤਾ ਨਾ ਕਿਸੇ ਭਰਾ ਨਾਲ ਸੌਦਾ ਹੋ ਗਿਆ ਤੇ ਇਹ ਸੋਚ ਲਿਓ ਬਲੈਰੋ 'ਚ ਜਾਊਗੀ ਇਹ। ਜੇ ਤੁਸੀਂ ਸੋਚੋ ਵੀ ਹਾਥੀ ਲੈ ਕੇ ਆ ਜਾਂਗੇ, ਫੇਰ ਨਹੀਂ ਚੜਨੀ ਇਹ, ਬਹੁਤ ਵਜਨ ਤੇ ਵੱਡੀ ਮੈਂ ਆ।
ਸੱਜਣੋ, ਰੇਟ ਦੀ ਜੇ ਗੱਲ ਕਰੀਏ ਨਾ, ਗੱਲਾਂ ਬਾਤਾਂ ਭਰਾ ਦੇ ਨਾਲ ਹੋਈਆਂ ਤੇ ਇਹਨਾਂ ਦੋਨਾਂ ਮਈਆਂ ਦੇ ਜਿਹੜੇ ਆ ਉਹ ਫੋਨ ਤੇ ਫੋਨ ਤੇ ਕਰਾਂਗੇ ਨਾ ਰੇਟ ਤਾਂ ਇਹਨਾਂ ਦੇ, ਜਿੰਨੇ ਆਪਣੇ ਨਾਲ ਲੈਣੇ ਆ, ਪਸੰਦ ਆ ਜਾਂਦੇ ਆ ਪਸ਼ੂ ਤੇ ਆਪਦੀ ਤਸੱਲੀ ਕਰ ਲੇ ਤੇ ਆਪਣੇ ਨਾਲ ਰੇਟ ਤੈਅ ਕਰ ਲਏ, ਹਨਾ।
ਹਾਂ, ਰੇਟ ਫੋਨ। ਹੂੰ
ਤੇ ਆ ਮਾਲੀ ਵਿਖਾਈਏ ਆਪਾਂ, ਹਨਾ। ਤੇ ਇੱਕ ਸੱਜਣੋ ਹੋਰ ਤੁਹਾਡੇ ਨਾਲ ਮੈਂ ਸੰਭਾਈ ਦੀ ਗੱਲ ਕਰਦਾ ਵੀ ਜਿਵੇਂ ਪਸ਼ੂ ਦੀ ਸੰਭਾਈ ਹੁੰਦੀ ਆ। ਆਹ ਵੱਛੀ ਚੱਲਦੀ ਆ ਸਕਰੀਨ ਤੇ, ਚੈੱਕ ਕਰ ਲਿਓ। ਤੇ ਇਹ ਨਾ ਵੀਡੀਓ ਮੇਰੇ ਭਰਾ ਦੇ ਕੋਲੇ, ਇਸ ਵੀਰ ਦੇ ਕੋਲੇ, ਕੁਲਦੀਪ ਦੇ ਕੋਲੇ ਵਾਰਾ ਫਰਦੀ ਵੱਛੀ ਦੀ ਆ, ਫੋਨ ਦੇ ਵਿੱਚ ਮੈਂ ਵੇਖੀ ਆ ਤੇ ਕੋਸ਼ਿਸ਼ ਕਰੂੰਗਾ ਤੁਹਾਨੂੰ ਚਲਾਈ ਵੀਰੇ ਮਾੜੀ ਜੀ ਸਕਰੀਨ ਤੇ। ਤੇ ਇੱਥੇ ਹੁਣ ਤੁਸੀਂ ਇਹਦੀ ਸੰਭਾਈ ਵੇਖਿਓ ਤੇ ਗੱਭਣ ਹੋ ਗਈ ਆ। ਜੇ ਕਹਿੰਦੇ ਆ ਨਾ ਸੇਵਾ ਕਰੀਏ ਤਾਂ ਮੇਵਾ ਮਹਾਰਾਜ ਦਿੰਦਾ ਹੀ ਦਿੰਦਾ।
ਤੂਫਾਨ ਬੁੱਲ ਤੋਂ ਗੱਭਣ ਹੁਣ।
ਹੁਣ ਇਹ ਤੂਫਾਨ ਤੋਂ ਗੱਭਣ ਆ ਚੱਲੀ ਜਾਂਦੀ ਆ ਸਕਰੀਨ ਤੇ, ਕਰਿਓ ਚੈੱਕ। ਆਹ ਹਾਲਤ ਦੇ ਵਿੱਚ ਇਸ ਭਰਾ ਦੇ ਕੋਲੇ ਆਈ ਆ, ਵੇਖਿਓ ਸੱਜਣੋ। ਤੇ ਇਹਨੇ ਨਾ ਮੇਰਾ ਮੰਨਣਾ ਕਿ ਸਿਆਲ ਕੱਢਣਾ ਨਹੀਂ ਸੀ ਜਿਹੜੇ ਇਹਦੇ ਹਾਲਾਤ ਸੀ, ਕਿਉਂ ਵੀਰੇ?
ਹੂੰ ਬੜੀ ਮਾੜੀ ਹਾਲਤ ਸੀ।
ਨਹੀਂ ਨਾ ਕੱਢਣਾ ਸੀ ਕੁੱਤਿਆਂ ਕੱਤਿਆਂ ਨੇ ਤੇ ਇਹਦਾ ਨੁਕਸਾਨ ਹੋਣਾ ਸੀ।
ਹੂੰ
ਤੇ ਵੀਰ ਨੇ ਲਿਆ ਕੇ ਯਾਰ ਇਹਦੀ ਸੰਭਾਈ ਕੀਤੀ, ਪਾਊਡਰ ਤੁਰਿਆ ਨਹੀਂ ਸੀ ਜਾਂਦਾ ਤੇ ਪਾਊਡਰ ਪਾਡਰ ਪਾਇਆ ਮੇਰੇ ਭਰਾ ਨੇ ਤੇ ਵੱਛੀ ਹੁਣੇ ਗੱਭਣ ਹੋ ਗਈ ਨਾ।
ਤੁਰਿਆ ਨਹੀਂ ਜਾਂਦਾ ਸੀ ਇਹ ਤੋਂ। ਹਾਂ, ਇਹ ਇਹ ਹੁਣ ਪਿੱਛੇ ਜੇ ਦੋ ਮਹੀਨੇ ਦੀ ਹੋ ਗਈ।
ਕਿੰਨੇ ਚਿਰ ਦੀ ਹੋ ਗਈ? ਦੋ ਮਹੀਨਿਆਂ ਦੀ ਐਨ ਗੱਭਣ ਚੈੱਕ ਹੋ ਗਈ ਤੇ ਚੰਗੇ ਮਾਲੀ ਤੋਂ ਕਰਾ ਲਈ ਆਪਾਂ।
ਹਾਂ, ਤੂਫਾਨ ਦਾ ਸਾਹੀਵਾਲ ਨਹੀਂ।
ਤੇ ਇਹ ਹਾਂ ਬਹੁਤ ਟੌਪ ਦੀ ਵੱਛੀ ਬਣੀ ਆ ਸੱਜਣੋ, ਵੇਖੋ।
ਹਾਂ, ਥੱਲੇ ਲਿਆਓ ਵੀ ਬਹੁਤ।
ਤੇ ਕਿਸੇ ਨੇ ਇਹਨੂੰ ਅਣਗੌਰ ਕਰਕੇ ਤੇ ਵਿਚਾਰੀ ਨੂੰ ਛੱਡਤਾ ਤੇ ਝੋਲੀ ਵੇਖੋ ਹੁਣ ਇਹਦੇ ਕੋਲੇ। ਤੇ ਆਜੋ ਅੱਗੇ ਆਪਾਂ ਜਿਹੜਾ ਮਾਲੀ ਵਿਕਾਊ ਉਹ ਵੀ ਕਰੀਏ। ਆਹ ਚੈੱਕ ਕਰੋ ਸ਼ੌਂਕ,
ਇਹ ਬੂਰੇ ਸਮਰਾਟ ਆ ਸਟਾਰ ਗੋਲਡਨ ਤੋਂ ਆ, ਜਿੰਨਾ ਕੋਲੇ ਕੰਡੇ ਵਾਲਾ।
ਠੀਕ ਆ, ਸਟਾਰ ਗੋਲਡਨ ਤੋਂ ਗੱਭਣ ਆ ਹਨਾ।
ਹਾਂ
ਤੇ ਹੈਗੀ ਆਪਣੇ ਘਰੇ ਮਾਲੀ ਹੁੰਦਾ ਸੀ ਨੀਲੀ ਦਾ, ਉਹਦੀ ਆ।
ਹਾਂ, ਉਹਦੀ ਹਜੇ ਖੀਰੀ ਹੈ, ਮੈਨੂੰ ਲੱਗਦਾ ਕਿਧਰ ਛੇਵਾਂ ਮਹੀਨਾ ਲੱਗ ਗਿਆ ਨਾ।
ਤੇ ਇੱਕ ਆਹ ਚੱਲੀ ਜਾਂਦੀ ਸੱਜਣੋ, ਇਹ ਵੀ ਤਾਜੀ ਸੂਈ ਆ ਤੇ ਇਹਦਾ ਆ ਬੱਚਾ ਨੀਲੀ ਦਾ ਕੱਟਾ, ਇਹ ਆਪਾਂ ਘਰੇ ਰੱਖਣਾ ਹਨਾ।
ਹੂੰ ਇਹ ਹੈਗਾ ਚਾਰ ਸੌ ਅੱਸੀ ਨੰਬਰ ਨਾਭਾ ਵਾਲਿਆਂ ਦਾ ਸੀ ਆਗਾ।
ਇਹ ਇਹ ਕਿਹੜੇ ਮਾਲੀ ਦਾ? ਚਾਰ ਸੌ ਅੱਸੀ ਨਾਭਾ ਬਾ, ਠੀਕ ਆ, ਓਕੇ। ਤੇ ਆਪਣੀ ਝੋਟੀ ਕੋਲੇ ਚੰਗਾ ਦੁੱਧ ਆ ਹਨਾ, ਪਹਿਲੇ ਸੂਏ ਦਾ ਬੱਚਾ।
ਮੈਂ ਵਿਖਾ ਦਿੰਦਾ ਤੈਨੂੰ। ਹਾਂ, ਬਾਰਾਂ ਤੇਰਾਂ ਕਿਲੋ ਪਹਿਲੇ ਸੂਏ।
ਤੇ ਸੱਜਣੋ ਸ਼ੌਂਕ ਆ, ਇਸ ਕਰਕੇ ਤੁਹਾਨੂੰ ਮੈਂ ਜਾਨਵਰ ਵਿਖਾ ਰਿਹਾ ਵੀ ਆਪਣੇ ਹੋਰ ਵੀ ਭੈਣਾਂ ਭਰਾਵਾਂ ਨੂੰ ਯਾਰ ਹੋਰ ਸ਼ੌਂਕ ਪਵੇ ਤੇ ਆਪਾਂ ਵੱਧ ਤੋਂ ਵੱਧ ਆਪਦੇ ਇਧਰ ਹੀ ਕੰਮ ਕਰ ਕਰਕੇ ਸੈੱਟ, ਹਾਂ ਯਾਰ ਇਧਰ ਹੀ ਤਰੱਕੀ ਕਰੀਏ ਤੇ ਕੁਛ ਨਹੀਂ ਹੈਗਾ।
ਟੀਕਾ ਯਾਰ ਚੰਗਾ ਲਵਾਵੇ, ਝੋਟੇ ਦਾ ਬੜਾ ਵੱਡਾ ਰੋਲ ਆ। ਹੂੰ
ਆ ਜਿਹੜਾ ਵਿਕਰੀ ਵਾਲਾ ਮਾਲੀ ਆ, ਹਾਂਜੀ ਵੀਰੇ, ਐਸ ਦਾ ਹਨਾ, ਓਕੇ।
ਆਹ ਵੇਖ ਬਈ ਜਿਹੜਾ ਉਹ ਕੱਟਾ।
ਆ ਸਾਰੇ ਨਾ ਐਨ ਪ੍ਰੋਪਰ ਰਿਕਾਰਡ ਆ ਵੀਰ ਦੇ ਕੋਲੇ ਸੱਜਣੋ, ਕੋਈ ਐ ਨਹੀਂ ਗੱਲ ਹੈਗੀ, ਤਸੱਲੀ ਵਾਲੇ ਕੰਮ ਕੀਤੇ ਹੋਏ ਆ।
ਹੂੰ
ਤੇ ਆਹ ਮਾਲੀ ਦਾ ਕੀ ਹਿਸਾਬ ਕਿਤਾਬ ਆਪਣੇ ਦਾ?
ਇਹ ਚੌਗਾ ਹਜੇ ਹੋਇਆ ਨਹੀਂ ਗਈ ਮੂੰਹ, ਵਿਖਾ ਦਿੰਨੇ ਆਪਾਂ ਦੰਦ ਪੱਟ ਕੇ।
ਠੀਕ ਆ, ਮੂੰਹੋਂ ਚੌਗਾ ਚੌਗਾ ਹੋਇਆ ਨਹੀਂ।
ਹਾਂ, ਆਹ ਦਾ ਰਿਕਾਰਡ ਵੀ ਲਿਖਿਆ ਸੀ।
ਤੇ ਇਹ ਫਿਰ ਮਾਲੀ ਮੂਲੀ ਕਿਹੜੇ ਦਾ ਜਾਂ?
ਇਹ ਆ ਐਚ ਐਲ ਡੀ ਵਾਲਿਆਂ ਦਾ ਪੀ ਸੀ ਅੱਠ ਸੌ ਉਨਤਾਲੀ ਦਾ ਹੈ। ਇਹ ਬਲ ਇਹ ਬਲਜਿੰਦਰ ਨੇ ਯਾਰ ਬਾਇਓਡਾਟਾ ਕਢਾ ਕੇ ਦਿੱਤਾ, ਆਪਣੇ ਰਿਸ਼ਤੇਦਾਰਾਂ ਕੋਲੇ ਮੱਝ ਸੀਗੀ, ਉਹਨੇ ਪਹਿਲੇ ਸੂਏ ਸੋਲਾਂ ਹਰਿਆਣੇ ਚੋਂ ਲਿਆਏ ਸੀਗੇ ਤੇ ਦਿੱਤਾ ਵੀ ਵਿਚਾਰੀ ਨੇ ਇੱਕ ਹੀ, ਉਹ ਗੁਜ਼ਰ ਗਈ ਮੱਝ।
ਸਾਰਾ ਜੈਡ ਬਲੈਕ। ਠੀਕ ਆ, ਠੀਕ ਆ, ਓਕੇ।
ਤੇ ਆਹੀ ਛੋਟਾ ਹੀ ਲਿਆਂਦਾ ਸੀ ਆਪਾਂ ਇਹ ਘਰੇ ਪਾਲਿਆ।
ਉਹਦਾ ਬੱਚਾ ਇਹ, ਠੀਕ ਆ, ਤੇ ਘਰੇ ਪਾਲਿਆ ਤੇ ਮਈਆਂ ਕ੍ਰਾਸ ਕਰਦਾ, ਓਕੇ ਰਿਪੋਰਟ ਆ।
ਹਾਂ, ਹੁਣ ਲੱਗ ਗਈ ਇਹ ਤਾਂ ਸੌ ਕੁ ਮੱਝ ਮੇਰੇ ਹਿਸਾਬ ਨਾਲ।
ਅੱਛਾ, ਸੌ ਕੁ ਮੱਝ ਗੱਭਣ ਕਰਤੀ ਇਹਨੇ ਸੱਜਣੋ।
ਹਾਂ, ਇਹਦੇ ਬੱਚੇ ਵੀ ਆ ਗਏ ਆਪਣੇ ਚਾਚੇ ਕੋਲੇ ਕੱਟਾ ਆ।
ਓਕੇ, ਆਏ ਹੋਣੇ ਜੈਡ ਬਲੈਕ।
ਹਾਂ, ਜਮਾ ਜੱਟ ਬਣਾ।
ਜੇ ਇਹਨੂੰ ਆਪਾਂ ਖੋਲ ਕੇ ਤੋਰੀਏ ਤੇ ਡਰਦਾ ਡਰਦਾ ਤਾਂ ਨਹੀਂ ਬਾਲਾ?
ਹਾਂ ਹਾਂ, ਜਮਾ ਨਹੀਂ।
ਓਕੇ ਓਕੇ ਓਕੇ। ਵੇਖਿਓ ਸੱਜਣੋ, ਕਿਆ ਬਾਤ ਆ, ਪ੍ਰੋਪਰ ਰਿਕਾਰਡ ਸਮੇਤ ਸਾਰੇ ਜਿਹੜੇ ਜਾਨਵਰ ਵੀਰ ਕੋਲੇ ਰੱਖੇ ਹੋਏ ਆ। ਤੇ ਇਹ ਜਿਹੜਾ ਮਾਲੀ,
ਬਲਜਿੰਦਰ ਬਾਈ ਦੀ ਮਿਹਰਬਾਨੀ ਬਈ, ਬਾਹਲੇ ਚੰਗੇ ਟੀਕੇ ਪਰ।
ਠੀਕ ਆ, ਧੰਨਵਾਦ ਬਾਈ ਉਹ ਡਾਕਟਰ ਆਪਣੇ ਭਰਾ ਦਾ ਵੀ ਹੈ ਨਾ, ਬਲਜਿੰਦਰ ਵੜਿੰਗ ਵੀਰ ਸਾਡਾ, ਚੰਗਾ ਨਾਮ ਆ ਏਰੀਏ ਦੇ ਵਿੱਚ ਵੀਰ ਦਾ ਤੇ ਬਹੁਤ ਵਧੀਆ ਕੰਮ ਕਾਰ ਕਰ ਰਿਹਾ ਭਰਾ। ਪ੍ਰਮਾਤਮਾ ਉਹਨੂੰ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਆਹ ਵੇਖੋ, ਕਿਆ ਬਾਤ ਆ, ਟੌਪ ਦਾ ਹੀਰਾ ਜਿਹੜਾ ਮਾਲੀ ਤੁਹਾਨੂੰ ਇਸ ਘਰੋਂ ਵਿਕਰੀ ਲਈ ਵਿਖਾ ਰਹੇ ਆ। ਦੋ ਮਈਆਂ ਡਰਾਈ ਚੱਲੀ ਜਾਂਦੀਆਂ ਤੇ ਆਹ ਜਿਹੜਾ ਕਰਮ ਵਾਲੇ ਕੋਲੋਂ ਸੌ ਦੇ ਲਾਗੇ ਬੰਨੇ ਮੈਂ ਵੀ ਗੱਭਣ ਹੋ ਗਈ ਆ, ਵੇਖੋ।
ਮੈਂ ਨਾ ਟੈਸਟੀਕਲ ਹੁੰਦੇ ਜਮਾ ਸਿੱਧੇ ਟੈਸਟੀਕਲਾਂ ਦਾ।
ਹਾਂ ਨਹੀਂ, ਕੁਆਲਿਟੀ ਬਹੁਤ ਆ, ਸਿੰਗ ਨਿੱਕਾ, ਮੋਹਰਾ ਦਾ ਨਗੀਨਾ ਕਹਿ ਦਈਏ ਤਾਂ ਦੋ ਰਿਆਂ ਨਹੀਂ ਹਨਾ।
ਹਾਂ, ਹੂੰ
ਵਾਕਈ ਸੱਜਣੋ ਮੇਲਿਆਂ 'ਚ ਖੜਨ ਵਾਲਾ ਕੱਟਾ, ਕੋਈ ਐ ਨਹੀਂ ਗੱਲ ਹੈਗੀ ਵੀ ਕੋਈ ਆਮ ਜਾਨਵਰ ਵਿਖਾ ਰਹੇ ਆ ਤੁਹਾਨੂੰ। ਐਡਰੈਸ ਫੇਰ ਵੀ ਇੱਕ ਵਾਰੀ ਕਨਫਰਮ ਕਰ ਲਿਓ, ਵੱਡੀ ਪੰਜ ਗਰਾਈ, ਜ਼ਿਲ੍ਹਾ ਫਰੀਦਕੋਟ ਆ ਜਾਂਦਾ ਸੱਜਣੋ। ਜਦੋਂ ਕੋਟਕਪੂਰੇ ਤੋਂ ਆਪਾਂ ਮੋਗਾ ਰੋਡ ਜਾਂਦੇ ਆ ਤਾਂ ਪਹਿਲਾ ਪਿੰਡ ਹੀ ਜਿਹੜਾ ਪੰਜ ਗਰਾਈ ਵੱਡੀ, ਪੰਜ ਗਰਾਈਆਂ ਦੋ, ਛੋਟੀ ਤੇ ਵੱਡੀ, ਤਕਰੀਬਨ ਹੀ ਆਪਣੇ ਦੋ ਦੋ ਪਿੰਡ ਆ ਸੱਜਣੋ ਬੜੇ। ਤੇ ਵੀਰੇ ਇਹ ਆਪਾਂ ਕਿੰਨੇ ਦਾ ਦੇਵਾਂਗੇ?
ਇਹਦਾ ਬਾਈ ਸਵਾ ਲੱਖ ਰੁਪਈਆ ਮੁੱਲ ਹੈਗਾ ਜੀ,
ਓਕੇ ਠੀਕ ਆ, ਧੰਨਵਾਦ।
ਤੇ ਮਾਨ ਤਾਨ ਕਰ ਦਿਆਂਗੇ।
ਮਾਨ ਤਾਨ ਕਰ ਦਿਆਂਗੇ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਦੀ ਡਿਮਾਂਡ ਕਰਦੇ ਆ ਤੇ ਬਾਕੀ ਆਪਾਂ ਮਾਨ ਤਾਨ ਕਰ ਦਿਆਂਗੇ ਹਨਾ।
ਹਾਂ
ਤੇ ਬਾਕੀ ਇੱਕ ਰੰਗ ਕਾਲਾ ਹਨਾ, ਇੱਕ ਰੰਗ ਸਾਰਾ ਕਾਲਾ ਪੂਛ ਤੱਕ ਹਨਾ।
ਹੈ, ਹਾਂ, ਸਾਰਾ ਜੱਟ ਬਲੈਕ ਪੂਛ ਨੂੰ
ਤੇ ਧੰਨਵਾਦ ਆ ਸੱਜਣੋ।
ਆ। ਇੱਧਰ ਮੈਂ ਉਹ ਵਿਖਾ ਦੇ ਝੋਟੀ ਆ ਚਾਰ ਸੌ ਛਿਆਹਠ ਦੀ ਹੈ।
ਜਿਹੜੀ ਉਹ ਠੀਕ ਆ ਕਾਲੀ ਖੜੀ, ਕਿਆ ਬਾਤ ਆ, ਇਹ ਵੀ ਬਾਈ ਬਲਜਿੰਦਰ ਦਾ ਹੀ ਸਾਡੇ ਭਰਾ ਦਾ।
ਹਾਂ ਹਾਂ, ਇਹ ਵੀ ਬਲਜਿੰਦਰ ਦੇ ਭਰਿਆ ਵਾ। ਹੂੰ ਆਪਣੇ ਹੋਰ ਤਾਂ ਆਉਂਦਾ ਹੀ ਨਹੀਂ ਕੋਈ।
ਓਕੇ ਓਕੇ ਓਕੇ, ਬਸ ਪੁੱਤ ਬਸ ਬਸ ਬਸ, ਡਰਦੀਆਂ ਥੋੜੀਆਂ ਜਿਹੀਆਂ। ਠੀਕ ਆ, ਓਕੇ। ਨਹੀਂ ਠੀਕ ਆ, ਸਾਰੇ ਰਿਕਾਰਡ ਰਿਕੂਡ ਮੇਰੇ ਭਰਾ ਦੇ ਸਾਂਭੇ ਵੇ ਆ।
ਹਾਂ, ਆ ਸਾਹੀਵਾਲ ਦੀ ਤੂਫਾਨ ਬੁੱਲ ਦੀ ਆ।
ਆ ਵੱਛੀ ਤੂਫਾਨ ਦੀ, ਕਿਆ ਬਾਤ, ਜਿਹਦੇ ਤੋਂ ਉਹ ਗਾਂ ਗੱਭਣ, ਇਹ ਗਾਂ ਹੋਰ ਹੋਣੀ ਮੇਰੇ ਭਰਾ ਕੋਲੇ।
ਹੂੰ ਆਪਣੇ ਵਾਲੀ ਦੇ ਜੀ ਤੂੰ ਉਹ ਵੱਛੀ ਗੱਭਣ ਆ। ਆ ਇਹਦੀ ਅਤੀ।
ਓਕੇ, ਇਹਦੀ ਵੱਛੀ ਵੇ ਕਿੱਡੀ ਚੰਗੀ ਲੱਗੀ ਹੈ ਨਾ।
ਹਾਂ, ਹੁਣ ਇਹਨੇ ਆ ਰੈਣੋ, ਇਹਨੇ ਹੁਣ ਰੈਣੋ ਬੁੱਲ ਦਾ ਅੱਛਾ ਦਿੱਤਾ।
ਠੀਕ ਆ ਠੀਕ ਆ ਠੀਕ ਆ, ਸਾਰੇ ਰਿਕਾਰਡ ਵਾਲੇ ਪਸ਼ੂ ਆ ਵੀਰ ਕੋਲੇ ਸੱਜਣੋ। ਤੇ ਧੰਨਵਾਦ ਤੁਹਾਡਾ, ਤੁਸੀਂ ਆਪਣਾ ਟਾਈਮ ਕੱਢ ਕੇ ਜਿਹੜਾ ਵੀਡੀਓ ਨੂੰ ਐਂਡ ਤੱਕ ਵੇਖਿਆ।